ਤੇਜ਼ ਰਫ਼ਤਾਰ ਟਿਪਰ ਨੇ ਮਾਰੀ ਕਾਰ ਨੂੰ ਟੱਕਰ ਅਤੇ ਜਾਨੀ ਨੁਕਸਾਨ ਤੋਂ ਹੋਇਆ ਬਚਾਓ ਅੱਜ ਸਮਾਣਾ ਪਟਿਆਲਾ ਰੋਡ ਤੇ ਉਸ ਸਮੇਂ ਚੀਖ ਚਿਹੜਾ ਮਚ ਗਿਆ ਜਦੋਂ ਇੱਕ ਤੇਜ਼ ਰਫ਼ਤਾਰ ਟਿਪਰ ਨੇ ਪਟਿਆਲਾ ਵੱਲ ਜਾ ਰਹੀ ਕਾਰ ਨੂੰ ਟੱਕਰ ਮਾਰੀ ਦੱਸਿਆ ਜਾਂਦਾ ਹੈ ਕਿ ਕਾਰ ਚਾਲਕ ਆਪਣੇ ਪਰਿਵਾਰ ਸਮੇਤ ਰਾਜਪੁਰਾ ਵੱਲ ਜਾ ਰਿਹਾ ਸੀ ਅਤੇ ਪਿੱਛੋਂ ਆਏ ਟਿਪਰ ਨੇ ਟੱਕਰ ਮਾਰੀ ਅਤੇ ਅੰਦਾਜ਼ਾ 40 ਫੁੱਟ ਤੱਕ ਖੜੀਸਦਾ ਹੋਇਆ ਲੱਗ ਗਿਆ ਕਾਰ ਚਾਲਕ ਵੱਲੋਂ ਸਮਾਣਾ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਅਤੇ ਰਾਗੀਰਾ ਵੱਲੋਂ ਟਿੱਪਰ ਵਾਲੇ ਦਾ ਕਸੂਰ ਲਗਾਇਆ ਜੋ ਕਿ ਪਿੱਛੋਂ ਤੋਂ ਹੀ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ ਸਮਾਣਾ ਤੋਂ ਸੁباش ਪਾਠਕ ਦੀ ਰਿਪੋਰਟ ਬੰਦ ਜੀ ਇਧਰੋਂ ਫੁੱਲ ਰਸਤਾ ਵੈਹੀ ਦੇਖ ਸਕਦੇ ਹੋ ਰਸਤਾ ਕਿੰਨਾ ਵੈਹੀ ਮੈਂ ਆਪਣਾ ਇਧਰ ਦੀ ਸਾਡੀ ਇੰਡੀਗੇਟਰ ਦੇਖਿਆ ਆਪਣਾ ਲੰਘ ਰਿਹਾ ਜੀ ਉਹ ਟਰੱਕ ਨੇ ਜਿਹੜਾ ਅੱਗੇ ਉਹ ਤਾਂ ਦੇਖ ਲਓ ਹੈਂਡਲ ਜਿਹੜਾ ਵੀ ਸੀਗਾ ਉਹ ਸਿੱਧਾ ਮੇਰੇ ਜਿਹੜਾ ਇਧਰ ਫੀਸ਼ਾ ਲੱਗਿਆ ਹੁੰਦਾ ਉਹਦੇ ਵਿੱਚ ਸਿੱਧੀ ਮਾਰੀ ਪੂਰੇ ਹੈਂਡਲ ਦੇ ਐਂਡ ਨਾਲ ਜਮੇ ਗੱਡੀ ਇਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ ਅੱਗੋਂ ਬੰਦੇ ਆਪਾਂ ਗਲਤੀ ਕੀਤੀ ਮੈਨ ਲਈ ਅੱਗੋਂ ਮੇਤੇ ਹੀ ਗੱਲ ਪੈ ਰਹੇ ਨੇ ਜੀ ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਿਕਟਰ ਵਾਲਾ ਚਲਾ ਕੇ ਕਿੱਥੀ ਆ ਆ ਜੋ ਖੜੇ ਨੇ ਜੀ ਉੱਥੇ ਹੀ ਖੜੇ ਨੇ ਗੱਡੀ ਕਿੰਨੇ ਦਿਨ ਤੇ ਕਿਸੇ ਕਿ ਮਾਰੀ ਹੈ ਹਾਂਜੀ ਕਿੰਨੇ ਦਿਨ ਪਰ ਕਿਸੇ ਨਹੀਂ ਹੈ ਗੱਡੀ ਕਿੰਨੇ ਦਿਨ ਤੋਂ ਖੜਾਈ ਹੈ ਆ ਦੇਖੋ ਜੀ ਆ ਆ ਜਿੱਥੇ ਰੇੜੀ ਆ ਨਾ ਇਹ ਆ ਖੜੀ ਹੈ ਸਕੂਲ ਇਦੋਂ ਹੀ ਲੈ ਕੇ ਸਿੱਧੀ ਇੱਥੇ ਤੱਕ ਪੂਰੀ ਆਈ ਹੈ ਬਾਜਾ ਵੀ ਮਾਰਦਾ ਰਿਹਾ ਵੀ ਰੋਕ ਲੈ ਰੋਕ ਲੈ ਰੋਕ ਲੈ ਜਦ ਪੂੜੀ ਖੜੀ ਸੀਗੀ ਉਦੋਂ ਬਾਈ ਨੇ ਰੋਕੀ ਗੱਡੀ ਕਿੰਨੀ ਸਵਾਰੀ ਸੀ ਦੋ ਸੀਗੇ ਮੈਂ ਤੇ ਮਮਮੀ ਮਹਿਮਦੀ ਇਹ ਤਾਂ ਇਹਨਾਂ ਨੂੰ ਪੁੱਛੋ ਜੀ ਇਹਨਾਂ ਕਾਰ ਵਾਲਿਆਂ ਨੇ ਮਾਰੀ ਲਿਆ ਕੇ ਕਾਰਾਂ ਦਾ ਟਿੱਕਰ ਥੋਪਦੀ ਹਾਂ ਜੀ ਕੀ ਕਹਿੰਦੇ ਮੇਰਾ ਟਿੱਕਰ ਦੀਆ ਮੈਂ ਵੀ ਇੱਧਰ ਹੀ ਜਾ ਰਹੇ ਹਾਂ ਜੀ ਇਹਨਾਂ ਨੇ ਇਧਰੋਂ ਰੌਣ ਸਾਈਡ ਤੋਂ ਕੱਢੀ ਐ ਤੇ ਅਗਲੇ ਟਾਇਰ ਚ ਕਾਰ ਫਸ ਗਈ ਅੱਛਾ ਬਸ ਦੂਜੀ ਗੱਲ ਹੋ ਗਈ ਇਹ ਲੋਕ ਸਾਈਡ ਹੈ ਇਹ ਜਦੋਂ ਕਿੱਧਰ ਨੂੰ ਘਟਾ ਸਕਦੇ ਹਾਂ ਆਪਣੇ ਨਾਲ ਚੱਲ ਰਹੇ ਹਾਂ ਹੌਸਲ ਜੇ ਕਿ ਲੋਕ ਡੇ ਜੇ ਖੱਲੇ ਦੀ ਬਾਤ ਕਰੋਗੇ ਖੱਲੇ ਦੀ ਬਾਤ ਕਰੋਗੇ ਮੈਂ ਵੀ ਪਟਿਆਲੇ ਨੂੰ ਜਾ ਰਿਹਾ ਹਾਂ ਜਿਹੜੀ ਅੱਗੇ ਜਾ ਕੇ ਕੰਮ ਹੈਗੀ ਫਤਗੀਏ ਤੁਸੀਂ ਦੇਖੋ ਆਹ ਖਰੀਦ ਕੇ ਲੈ ਗਿਆ ਗੱਡੀ ਕਹਿੰਦੇ ਖਰੀਦ ਕੇ ਲੈ ਕੇ ਰੱਖਦੇ ਕਿੱਥੋਂ ਲੈ ਆਏ ਖਰੀਦ ਸਵੈਰੀਆ ਤੇਰੀ ਲੋਕ ਕਹਿ ਰਹੇ ਕਿ ਜੀ ਕਿਲੇ ਕੇ ਗੱਡੀ ਕਹਿ ਰਹੇ ਇਹ ਲੋਕ ਕਹਿ ਰਹੇ ਸੀ ਕਿ ਜੀੜ ਕੇ ਲੈ ਕੇ ਗੱਡੀ ਨਜ਼ੂਰ ਟੈਰਾਂ ਦੇ ਨਿਸ਼ਾਨ ਦੇਖ ਲੋ ਜੀ ਤੁਸੀਂ ਆਹ ਦੇਖ ਲੋ ਜੀ ਦੇਖ ਲੋ ਦੇਖ ਲੋ ਦੇਖ ਲੋ ਦੇਖ ਰਹੇ ਹੋ ਟੈਰਾਂ ਦੇ ਨਿਸ਼ਾਨ ਆ ਦੇਖਾ ਨਾ ਇਹ ਗੱਡੀ ਉੱਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾ ਹੋਈ ਰੱਬਾ ਬੱਜੀ ਜਾਣ ਟਿਪਰ ਤੇ ਕਾ ਲੈ ਚਲਾ ਹੀ ਗਈ ਇਹਨੂੰ ਟਿਪਰ ਵਿੱਚ ਐਂ ਸਰਕਦੇ ਸੈਂਟਰ 'ਚ ਲੱਗਾ ਹੁੰਦਾ ਹੈ